ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੱਟੀ ਹਲਕੇ ਦੇ ਪਿੰਡ ਦੁੱਬਲੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੀਰ ਦਾ ਹੱਥ ਟੋਕੇ 'ਚ ਆਉਣ ਦੇ ਕਾਰਨ ਕੱਟਿਆ ਗਿਆ ਸੀ। ਤਾਂ ਪਾਠ ਕਰਦਾ ਹੈ ਵੀਰ। ਘਰ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ, ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਤਾਂ ਤੁਹਾਡੀ ਮਦਦ ਸਹਾਇਤਾ ਦੀ ਲੋੜ ਹੈ। ਦੋਸਤੋ, ਗੁਰੂ ਘਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਸੀ ਜਿਹੜੇ ਪੰਜ ਪਿਆਰਿਆਂ ਦੀ ਸੇਵਾ ਨਿਭਾਉਂਦੇ ਰਹੇ ਨੇ, ਦਾਦਾ ਜੀ ਵੀ ਜਿਹੜੇ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਰਹੇ। ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਤਸਵੀਰ ਕਲੋਜ਼ ਕਰਕੇ ਜ਼ਰੂਰ ਵਿਖਾ ਦਿੱਤੀ ਜਾਵੇ ਕਿ ਗੁਰੂ ਘਰ ਦੇ ਵਿੱਚ ਤਿੰਨ ਪੀੜ੍ਹੀਆਂ ਤੋਂ ਸੇਵਾ ਕਰਨ ਵਾਲਾ ਇਹ ਪਰਿਵਾਰ ਅੱਜ ਸੇਵਾ ਸੰਸਥਾਵਾਂ ਦੀ ਮਦਦ ਉਡੀਕ ਰਿਹਾ ਹੈ। ਤਾਂ ਤੁਸੀਂ ਇਹਨਾਂ ਦੀ ਮਦਦ ਜਿਹੜੀ ਆ ਜ਼ਰੂਰ ਕਰਿਓ। ਵੀਰ ਜੀ, ਕਿਵੇਂ ਦੀ ਤੁਹਾਡੀ ਮਦਦ ਸਹਾਇਤਾ ਹੋ ਜੇ, ਕਿਵੇਂ ਦਾ ਹੈਲਪ ਹੋ ਜੇ, ਤੇ ਆਪਣਾ ਨੰਬਰ ਵੀ ਜ਼ਰੂਰ ਦੱਸਿਓ ਜੀ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਕਹਿੰਦੇ ਜਿਸ ਤਰ੍ਹਾਂ ਦੀ ਵੀ ਕੋਈ ਸਾਡੀ ਮਦਦ ਕਰ ਸਕਦਾ ਵੀਰ, ਜੀ, ਕਮਰੇ ਦੋ ਸਾਡੇ ਪੈ ਜਾਣ ਜੀ ਤੇ ਇਲਾਜ ਹੋ ਜਾਵੇ, ਜਿਸ ਤਰ੍ਹਾਂ ਦੀ ਵੀ ਕੋਈ ਕਰ ਸਕਦਾ ਉਸ ਤਰ੍ਹਾਂ ਦੀ ਕਰ ਦੇਵੇ।
ਜੀ ਜੀ।
ਹਾਂਜੀ ਵੀਰ ਜੀ, ਨੰਬਰ ਸਾਡਾ 985।